ਭਗਤ ਸਿੰਘ ਨੂੰ ਅੱਤਵਾਦੀ ਹੁਣ ਵੀ ਕਹੀ ਜਾਂਦੇ ਆ।
ਹੂੰ।
ਪੰਜਾਬ ਦੇ ਕਈ ਭਲੇ ਪੁਰਖ ਅੱਤਵਾਦੀ ਕਹਿੰਦੇ ਆ।
ਜੀ।
ਕਮਾਲ ਆ, ਅੰਗਰੇਜ਼ ਸਰਕਾਰ ਤੇ ਉਹਨਾਂ ਦੀ ਕੋਈ ਟਿੱਪਣੀ ਨਹੀਂ।
ਜੀ।
ਪੰਜਾਬ ਦੇ ਅਜੇ ਵੀ ਉਹ ਖਾਨਦਾਨ ਬੈਠੇ ਨੇ ਜਿਹੜੇ ਅੰਗਰੇਜ਼ ਰਾਜ ਤੇ ਅੰਗਰੇਜ਼ ਸਰਕਾਰ ਤੇ ਕੋਈ ਟਿੱਪਣੀ ਨਹੀਂ ਵੀ ਇਹਨਾਂ ਨੇ ਹਿੰਦੁਸਤਾਨ ਤੇ ਕਬਜ਼ਾ ਕਿਉਂ ਕੀਤਾ।
ਹਾਂ। ਹਾਂ।
ਆਪਦੇ ਟੱਬਰ ਸਾਰੇ ਸਰੋਪੇ ਲੈਂਦੇ ਸੀਗੇ, ਬਕਾਇਦਾ ਲੈਂਦੇ ਰਹੇ ਆ ਔਰ ਉਹਨਾਂ ਨੂੰ ਖਾਣੇ ਖਵਾਉਂਦੇ ਆ।
ਹਾਂ।
75 ਸਾਲ ਹੋ ਗਏ ਅਖੌਤੀ ਆਜ਼ਾਦੀ ਪ੍ਰਾਪਤ ਹੋਈ ਨੂੰ, ਉਹੀ ਮਾਨਸਿਕਤਾ ਅੱਜ ਵੀ ਖੜੀ ਹੈ।
ਹੂੰ। ਜੀ।
ਔਰ ਲੋਕੀ ਉਹਨਾਂ ਨੂੰ ਜਦੋਂ ਵੋਟਾਂ ਪਾਉਂਦੇ ਆ ਨਾ ਤੇ ਝੱਲੀਆਂ ਨਹੀਂ ਜਾਂਦੀਆਂ ਪੀਪਿਆਂ 'ਚ ਵੋਟਾਂ ਇੰਨੀਆਂ ਪੈਂਦੀਆਂ।
ਹਾਂ।
ਉਦੋਂ ਵੀ ਕਾਂਗਰਸ ਪਾਰਟੀ ਰਾਮ ਰਾਜ ਦੀਆਂ ਅਕਸਰ ਗੱਲਾਂ ਕਰਦੀ ਹੁੰਦੀ ਸੀਗੀ, ਆਪਣਾ ਗਾਂਧੀ ਕਰ ਲੈਂਦਾ ਸੀ, ਨਹਿਰੂ ਕਰ ਲੈਂਦਾ ਸੀ। ਕਮਾਲ ਹੈ ਵੀ ਅੰਗਰੇਜ਼ ਦਾ ਭਾਲਦੇ ਹੋ ਤੁਸੀਂ ਰਾਮ ਰਾਜ, ਅੰਗਰੇਜ਼ ਭਲਾ ਰਾਮ ਰਾਜ ਕਿਵੇਂ ਦੇ ਦੂ ਤੁਹਾਨੂੰ?
ਜੀ। ਹੂੰ।
ਸਾਰੇ ਬੰਦੇ ਭਾਰਤ ਦੇ ਜਿਹੜੇ ਸੀ ਪੁਜਾਰੀ ਸ਼੍ਰੇਣੀ ਦੇ ਤੇ ਅਧਿਕਾਰੀ ਸ਼੍ਰੇਣੀ ਦੇ ਤੇ ਵੱਡੇ ਵੱਡੇ ਜ਼ਗੀਰਦਾਰ ਅੰਗਰੇਜ਼ ਦੇ ਨਾਲ ਖੜੇ ਸੀ, ਆਜ਼ਾਦੀ ਦੇ ਹੱਕ 'ਚ ਤਾਂ ਬੰਦੇ ਨਹੀਂ ਸੀ।
ਜੀ।
ਜਿਹੜੇ ਆਜ਼ਾਦੀ ਦੇ ਹੱਕ ਸੀਗੇ ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ, ਸੁਖਦੇਵ ਵਰਗੇ, ਸੁਭਾਸ਼ ਚੰਦਰ ਬੋਸ ਵਰਗੇ, ਉਹ ਫਾਂਸੀਆਂ ਤੇ ਟੰਗ ਤੇ, ਗਦਰੀ ਬਾਬੇ ਫਾਂਸੀਆਂ ਤੇ ਟੰਗ ਤੇ, ਪਰ ਕਾਂਗਰਸੀ ਬੰਦਾ ਕੋਈ ਫਾਂਸੀ ਤੇ ਨਹੀਂ ਟੰਗਿਆ ਗਿਆ। ਤੇ ਉਹ ਦੇਸ਼ ਦੀ ਗੁਲਾਮੀ ਲੰਮੀ ਕਰ ਰਹੇ ਸੀ, ਆਜ਼ਾਦੀ ਉਹਨਾਂ ਦੀ ਕੋਈ ਮੰਗ ਨਹੀਂ ਸੀ। ਜਿਹੜੀ ਪੁਜਾਰੀ ਸ਼੍ਰੇਣੀ ਨੇ, ਕਿਸੇ ਵੀ ਧਰਮ ਦੀ ਪੁਜਾਰੀ ਸ਼੍ਰੇਣੀ, ਉਹ ਲੋਕਾਂ ਨੂੰ ਕਰਮ ਕਾਂਡ ਵਿੱਚ ਧੱਕ ਕੇ ਤੇ ਨਾਲ ਦੋਸ਼ ਲਾਉਂਦੇ ਆ ਵੀ ਤੁਸੀਂ ਕਿਸੇ ਪਿਛਲੇ ਜਨਮ ਦਾ ਕਰਮ ਭੋਗਣ ਆਏ ਹੋ ਭਾਈ, ਅੱਜ ਦੇ ਰਾਜ ਸੱਤਾ ਨੇ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ।
ਜੀ। ਇਹ ਗੱਲ ਕਹਿਣੀ ਕਿ ਹਵਨ ਹੁੰਦੇ ਰਹੇ ਨੇ ਸਿੱਖ ਧਰਮ ਦੇ ਵਿੱਚ, ਕਰਮ ਕਾਂਡਾਂ ਦੇ ਤਾਂ ਵਿਰੋਧ ਚ ਖੜਾ।
ਹਾਂ ਹਾਂ, ਬਾਬੇ ਨਾਨਕ ਨੇ ਕੀ ਕਿਹਾ ਵੀ ਕਾਜੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੇ ਤਿੰਨੇ ਉਜਾੜੇ ਕਾ ਬੰਦ।
ਹੂੰ। ਜੀ।
ਇਹਦਾ ਉਜਾੜ ਭਾਲਦੇ ਨੇ ਤਿੰਨੇ।
ਹੂੰ।
ਕਰਮ ਕਾਂਡ ਦਾ ਸ਼ਿਕਾਰ ਹੋਣਾ ਇਹ ਬਾਬੇ ਦੀ ਆਤਮਾ ਤੇ ਗੱਲ ਬਰਖਲਾਫ ਜਾਂਦੀ ਹੈ, ਬਾਬੇ ਦੇ ਚਿੰਤਨ ਦੇ, ਬਾਬੇ ਦੇ ਫਲਸਫੇ ਦੇ।
ਹੂੰ। ਜਿਸ ਤਰ੍ਹਾਂ ਬੇਅਦਬੀਆਂ ਪਿਛਲੇ ਸਮੇਂ 'ਚ ਹੋਈਆਂ, ਘਟ ਨਹੀਂ ਰਹੀਆਂ, ਵਧ ਹੀ ਰਹੀਆਂ।
ਆਪਾਂ ਕਦੇ ਸੋਚ ਸਕਦੇ ਹਾਂ ਵੀ ਕੁਰਾਨ ਦੀ ਆਪਾਂ ਬੇਅਦਬੀ ਕਰ ਦਿਆਂਗੇ?
ਹੂੰ।
ਕਦੇ ਵੀ ਨਹੀਂ ਕਰਦੇ। ਆਪਾਂ ਹੀ ਬੈਠੇ ਹਾਂ, ਕਦੇ ਸੋਚ ਸਕਦੇ ਹਾਂ ਕਿ ਆਪਾਂ ਗੀਤਾ ਦੀ ਬੇਇੱਜ਼ਤੀ ਕਰ ਦਿਆਂਗੇ?
ਨਾ,
ਕਦੇ ਵੀ ਨਹੀਂ ਕਰਦੇ। ਇਹਦਾ ਮਤਲਬ ਇਹ ਸ਼ਰਾਰਤ ਸਿਆਸਤਦਾਨਾਂ ਦੀ, ਚਰਚ ਤੇ ਸਟੇਟ ਦੀ ਹੈ।
ਇਹ ਉਸੇ ਰੰਗ 'ਚ ਆ ਰਹੀ ਹੈ, ਉਸੇ ਰੰਗ 'ਚ।
ਹਾਂਜੀ, ਸਾਰੀ ਸ਼ਰਾਰਤ ਚਰਚ ਤੇ ਸਟੇਟ ਦੇ ਉਹਨਾਂ ਦੇ ਗੁਨਾਹਾਂ ਦਾ ਫਲ ਆ, ਉਹਨਾਂ ਕਰਤੂਤਾਂ ਦਾ ਤੇ ਮਾੜੀ ਸੋਚ ਦਾ ਫਲ ਹੈ। ਉਹਨਾਂ ਨੂੰ ਪਤਾ ਵੀ ਜਿੰਨਾ ਇਹ ਲਹਿਦਾ ਲਹਿਦਾ ਹੋਣਗੇ, ਸਾਡੀ ਵੋਟ ਹੈ ਉਸ ਹਿਸਾਬ ਨਾਲ ਸਾਡੀ ਵੋਟ ਦਾ ਜਿਹੜਾ ਆਕਾਰ ਵੱਡਾ ਹੁੰਦਾ ਤੁਰਿਆ ਜਾਊ, ਸਾਡੇ ਹੱਥ 'ਚ ਰਾਜ ਹੋਊਗਾ, ਫਿਰ ਅਸੀਂ ਤਾੜੀਆਂ ਮਾਰਾਂਗੇ, ਥਾਲੀਆਂ ਖੜਕਾਵਾਂਗੇ, ਸਭ ਕੁਝ ਕਰਾਂਗੇ, ਫਿਰ ਮੌਜਾਂ ਹੀ ਮੌਜਾਂ।
ਹੂੰ। ਹੂੰ। ਇਸੇ ਕਰਕੇ ਸਰਸੇ ਵਾਲਾ ਬਾਹਰ ਆ ਜਾਂਦਾ।
ਵੇਖੋ ਕਮਾਲ ਨਹੀਂ, ਕਿੰਨੀ ਵਾਰੀ ਪੈਰੋਲ ਤੇ। ਉਹ ਬਰਾਣਾ ਦਾ ਮੁੰਡਾ, ਉਹਦੇ ਚਾਚੇ ਦੇ ਪੁੱਤ ਰਹਿੰਦੇ ਗੰਗਾ ਨਗਰ, 8 ਜਮਾਤਾਂ ਪਾਸ ਨਹੀਂ ਬਾਬਾ।
ਹੂੰ।
ਲੋਕਾਂ ਦੇ ਵਿੱਚ ਇੱਕ ਗੱਲ ਪ੍ਰਚਾਰਤੀ ਵੀ ਕਲ ਜੇ ਬਾਬਾ ਅੰਦਰ ਨਾ ਜਾਂਦਾ ਤੇ ਬਾਬੇ ਨੇ ਤਾਂ ਸਾਰਾ ਕਲਯੁਗ ਆਪਦੇ ਸਿਰ ਤੇ ਚੱਕ ਲਿਆ।
ਜੇ ਬਾਬਾ ਅੰਦਰ ਨਾ ਜਾਂਦਾ ਤੇ ਹਾਹਾਕਾਰ ਮੱਚ ਜਾਣੀ ਸੀ ਦੁਨੀਆ ਦੇ ਵਿੱਚ। ਸਾਡੇ ਇਲਾਕੇ 'ਚ ਲੋਕੀ ਕਹਿੰਦੇ ਆ, ਮੁਕਤੀ ਬਾਬਿਆਂ ਤੋਂ ਭਾਲਦੇ ਆ, ਲੁੱਟ ਖਸੁੱਟ ਸਰਕਾਰਾਂ ਕਰਦੀਆਂ, ਤੇ ਜੇ ਕੋਈ ਬੰਦਾ ਉਹਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰਨਗੇ, ਆਖਣਗੇ ਬੰਦਾ ਜੀ ਨਾਸਤਕ ਹੈ, ਬੋਲਦਾ ਜ਼ਿਆਦੇ ਆ। ਧਰਮ ਜਿੱਡਾ ਮਰਜ਼ੀ ਵੱਡਾ ਹੋਵੇ, ਪੁਜਾਰੀ ਸ਼੍ਰੇਣੀ ਨੂੰ ਹਮੇਸ਼ਾ ਛੋਟਾ ਕਰ ਦਿੰਦਾ ਹੈ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਅੱਜ ਇੱਕ ਖਾਸ ਮੁਲਾਕਾਤ ਹੈ, ਸਾਡੇ ਨਾਲ ਫਿਰ ਹੋਣਗੇ ਬਾਪੂ ਬਲਕੌਰ ਸਿੰਘ। ਗੱਲਬਾਤ ਕਰਾਂਗੇ ਰਾਮ ਮੰਦਿਰ ਦੇ ਉੱਤੇ, ਰਾਮ ਮੰਦਿਰ ਦੀ ਪੂਰੀ ਚਰਚਾ ਪੂਰੇ ਦੇਸ਼ ਦੇ ਵਿੱਚ, ਤੇ 22 ਤਰੀਕ ਨੂੰ ਮੋਮਬੱਤੀਆਂ ਤੇ ਦੀਵੇ ਜਗ ਜਾਣੇ ਨੇ। ਬਾਪੂ ਜੀ, ਬਹੁਤ-ਬਹੁਤ ਸਵਾਗਤ ਹੈ।
ਜਿਉਂਦੇ ਰਹੋ, ਚੜ੍ਹਦੀ ਕਲਾ।
ਠੀਕ ਹੋ ਤੁਸੀਂ? ਸਿਹਤ ਠੀਕ ਹੈ?
ਠੀਕ ਹੈ, ਕਿਰਪਾ ਤੁਹਾਡੇ।
ਮੌਸਮ ਦੇ ਮੁਤਾਬਕ?
ਠੀਕ ਹੈ, ਠੀਕ ਹੈ।
ਪਰ ਜੋ ਮੌਸਮ ਪੂਰੀ ਰਾਜਨੀਤੀ ਦੇ ਵਿੱਚ ਜਾਂ ਪੂਰੇ ਦੇਸ਼ 'ਚ ਚੱਲ ਰਿਹਾ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਜੀ। ਗੱਲ ਇਸ ਤਰ੍ਹਾਂ ਮਿਲਿਆ ਵੀ ਇਹ ਹਿੰਦੁਸਤਾਨ ਦਾ ਇੱਕ ਇਤਿਹਾਸ ਦਾ ਇੱਕ ਮੰਦਾ ਪੱਖ ਰਿਹਾ ਹਮੇਸ਼ਾ।
ਜੀ।
ਲੋਕ ਜੋ ਕੁਝ ਚਾਹੁੰਦੇ ਹੁੰਦੇ ਆ, ਸਰਕਾਰਾਂ ਉਹ ਇਸ ਦੇ ਉਲਟ ਪਰੋਸਦੀਆਂ ਹੁੰਦੀਆਂ।
ਹੂੰ।
ਲੋਕ ਚਾਹੁੰਦੇ ਵਿੱਦਿਆ, ਰੁਜ਼ਗਾਰ, ਭਾਈਚਾਰਾ, ਛੂਤ ਛਾਤ ਤੋਂ ਬਗੈਰ ਸਮਾਜ, ਊਚ ਨੀਚ ਤੋਂ ਬਗੈਰ ਸਮਾਜ।
ਜੀ। ਹੂੰ। ਜੀ। ਹੂੰ। ਹੂੰ।
ਲੋਕ ਇਹ ਚਾਹੁੰਦੇ ਅੱਜ ਦੇ ਯੁੱਗ 'ਚ ਕਿ ਸਰਮਾਏਦਾਰੀ ਨਿਜ਼ਾਮ ਨਾਲ ਆਪਾਂ ਜਿਉ ਰਹੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ।
ਜੀ। ਹੂੰ।
ਸਰਕਾਰਾਂ ਇਹ ਦੀ ਚੀਜ਼ਾਂ ਦੇਣ ਤੋਂ ਇਨਕਾਰੀ ਹੁੰਦੀਆਂ ਨੇ।
ਜੀ।
ਉਹ ਸਾਨੂੰ ਕੀ ਕਰਦੇ ਆ, ਪਿਛਲੇ ਯੁੱਗ ਦੇ ਵਿੱਚ ਨਾ ਹਰੇਕ ਦੇਸ਼ ਦਾ ਇੱਕ ਸੁਨਹਿਰੀ, ਜਿਹਨੂੰ ਸੁਨਹਿਰੀ ਯੁੱਗ ਭੂਤਕਾਲ ਦੇ ਵਿੱਚ ਜਿਹੜੀਆਂ ਸਮੇਂ ਦੇ ਹਾਣ ਦੀ ਸਰਕਾਰ ਨਹੀਂ ਹੁੰਦੀ, ਉਹ ਸੁਨਹਿਰੀ ਯੁੱਗ ਭੂਤਕਾਲ ਚੋਂ ਭਾਲ ਕੇ ਤੁਹਾਨੂੰ ਪਰੋਸਦੀ ਆ।
ਹੂੰ। ਜੀ। ਹੂੰ।
ਔਰ ਉਹ ਜਿਹੜਾ ਸੁਨਹਿਰੀ ਯੁੱਗ ਡਿਵਾਈਨ ਥਿਊਰੀ ਦੇ ਆਧਾਰਿਤ ਹੁੰਦਾ, ਯਾਦ ਰੱਖਿਓ ਵੀ ਉਸ ਥਾਂ ਕੋਈ ਨਾ ਕੋਈ ਬੰਦਾ ਅਵਤਾਰ ਲੈਂਦਾ ਹੈ।
ਹੂੰ। ਅਵਤਾਰ ਦੀ ਸਾਨੂੰ ਉਡੀਕ ਰਹਿੰਦੀ ਹੈ।
24 ਘੰਟੇ ਨਹੀਂ। ਇਹਦਾ ਮਤਲਬ ਅਵਤਾਰ ਅਸੀਂ ਤਾਂ ਭਾਲਦੇ, ਅਸੀਂ ਕੁਝ ਆਪ ਕਰਨ ਜੋਗੇ ਨਹੀਂ ਜਾਂ ਅਸੀਂ ਆਪ ਕਰਨਾ ਨਹੀਂ ਚਾਹੁੰਦੇ ਵੀ ਤੁਹਾਡਾ ਅਵਤਾਰ ਹੀ ਕੋਈ ਨਾ ਕੋਈ ਭਲਾ ਕਰੂਗਾ।
ਹੂੰ। ਜੀ। ਹੂੰ।
ਇਸ ਤਰ੍ਹਾਂ ਅੱਜ ਵੀ ਹਿੰਦੁਸਤਾਨ ਦੇ ਹਾਲਾਤ ਇਸ ਤਰ੍ਹਾਂ ਬਣ ਗਏ ਨੇ ਕਿ ਅਸੀਂ ਭਗਵਾਨ ਰਾਮ ਨੂੰ ਅੱਗੇ ਲਿਆਂਦਾ। ਮਹਾਕਾਵਿ ਰਚਿਆ ਸੀ ਵਾਲਮੀਕ ਨੇ, ਮਹਾਕਾਵਿ ਜਿਹਨੂੰ ਐਪਿਕ ਕਹਿੰਦੇ ਆ, ਉਹ 'ਚ ਇੱਕ ਬਤੌਰ ਕਸ਼ੱਤਰੀ
ਜੀ। ਹੂੰ। ਹੂੰ।
ਦੇ ਤੌਰ ਤੇ ਰਾਮ ਜੰਮਿਆ। ਪਰ ਤੁਲਸੀ ਦੀ ਰਮਾਇਣ ਤੱਕ, ਰਾਮਚਰਿਤ ਮਾਨਸ ਜਿਹਨੂੰ ਕਹਿੰਦੇ ਆ, ਉਹ ਰਾਮਚੰਦਰ ਰਾਜੇ ਦਸ਼ਰਥ ਦਾ ਪੁੱਤ ਹੋਣ ਤੋਂ ਲੈ ਕੇ ਭਗਵਾਨ ਰਾਮ ਤੱਕ ਆ ਗਿਆ।
ਹੂੰ। ਜੀ। ਹੂੰ। ਜੀ।
ਔਰ ਉਸ ਵਕਤ ਭਗਤੀ ਮੂਵਮੈਂਟ ਹਿੰਦੁਸਤਾਨ ਦੇ ਉੱਤਰੀ ਭਾਰਤ ਵਿੱਚ ਬੜੇ ਜ਼ੋਰਾਂ ਤੇ ਸੀਗੀ।
ਹੂੰ।
ਉਹਦੇ ਵਿੱਚ ਬਾਬਾ ਗੁਰੂ ਨਾਨਕ ਦੇਵ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਬੀਰ ਦਾ ਵੀ ਯੋਗਦਾਨ ਹੈ।
ਜੀ।
ਜਿੰਨੇ ਵੀ ਭਗਤੀ ਮੂਵਮੈਂਟ ਦੇ ਸੰਤ ਨੇ, ਗੁਰੂ ਪੀਰ ਅਵਤਾਰ ਸਾਰੇ ਜਿਹੜੇ ਸੀਗੇ, ਉਹਨਾਂ ਵੇਲੇ ਇਹ ਗੱਲ ਚੱਲਦੀ ਸੀ।
ਹੂੰ। ਜੀ। ਹੂੰ।
ਉਹਨਾਂ ਨੇ ਵੀ ਕਿਹਾ ਵੀ ਏਕ ਰਾਮ ਦਸ਼ਰਥ ਕਾ ਜਾਇਆ।
ਹੂੰ।
ਇੱਕ ਰਾਮ ਕਿਹੜਾ ਜਿਹੜਾ ਦਸ਼ਰਥ ਦੇ ਘਰੇ ਪੈਦਾ ਹੋਇਆ ਉਹ ਕਿਹੜਾ ਰਾਮ ਹੈ?
ਜੀ।
ਜੀ।
ਠੀਕ ਹੈ, ਵੀ ਉਹ ਰਾਜੇ ਦਾ ਪੁੱਤ ਹੈ। ਇੱਕ ਰਾਮ
ਦਸ਼ਰਥ ਕਾ ਜਾਇਆ,
ਦਸ਼ਰਥ ਕਾ ਜਾਇਆ, ਇੱਕ ਰਾਮ ਘਟ ਘਟ ਰਹੇ ਸਮਾਇਆ।
ਹਾਂ
ਇੱਕ ਰਾਮ ਉਹ ਜਿਹੜਾ ਘਟ ਘਟ ਸਾਰੇ ਕਣ ਕਣ ਦੇ ਵਿੱਚ ਸਮਾਇਆ ਹੋਇਆ।
ਹਾਂ
ਕਿ ਉਸ ਵਕਤ ਭਗਤੀ ਮੂਵਮੈਂਟ ਅੰਦੋਲਨ ਦੇ ਵਿੱਚ ਜਿਹੜਾ ਇੱਕ ਰਾਮ ਦਾ ਸੰਕਲਪ ਸੀ, ਉਹ ਇੱਕ ਬਹੁਤ ਇੱਕ ਵਾਹਿਗੁਰੂ, ਇੱਕ ਭਗਵਾਨ, ਇੱਕ ਅੱਲਾ ਦਾ ਸੰਕਲਪ ਸੀ।
ਜੀ, ਹੂੰ ਕਨਸੈਪਟ ਜੀ।
ਉਹ ਆਖਦੇ ਵੀ ਉਹ ਤਾਂ ਸਾਰੇ ਬ੍ਰਹਮੰਡ ਦੇ ਵਿੱਚ ਇੱਕ ਹੈ, ਉਸੇ ਨੇ ਬਣਾਇਆ ਬ੍ਰਹਮੰਡ ਹੈ, ਜੋ ਬ੍ਰਹਮੰਡੇ ਸੋਈ ਪਿੰਡੇ।
ਹੂੰ ਜੀ।
ਠੀਕ ਹੈ ਨਾ?
ਹੂੰ
ਤੇ ਉਸ ਤੋਂ ਬਾਹਰ ਕੁਝ ਵੀ ਨਹੀਂ।
ਹੂੰ
ਰਾਜ ਅੰਗਰੇਜ਼ ਦਾ,
ਜੀ।
ਭਾਲਦੇ ਹੋ ਤੁਸੀਂ ਰਾਮ ਰਾਜ, ਅੰਗਰੇਜ਼ ਭਲਾ ਰਾਮ ਰਾਜ ਕਿਵੇਂ ਦੇ ਦੂ ਤੁਹਾਨੂੰ?
ਹੂੰ ਹਾਂ ਜੀ
ਕਦੇ ਵੀ ਨਹੀਂ। ਜਦੋਂ ਕਿ ਸਾਰੇ ਬੰਦੇ ਭਾਰਤ ਦੇ ਜਿਹੜੇ ਸੀ ਪੁਜਾਰੀ ਸ਼੍ਰੇਣੀ ਦੇ ਤੇ ਅਧਿਕਾਰੀ ਸ਼੍ਰੇਣੀ ਦੇ ਤੇ ਵੱਡੇ ਵੱਡੇ ਜ਼ਗੀਰਦਾਰ ਅੰਗਰੇਜ਼ ਦੇ ਨਾਲ ਖੜੇ ਸੀ, ਆਜ਼ਾਦੀ ਦੇ ਹੱਕ 'ਚ ਤਾਂ ਬੰਦੇ ਨਹੀਂ ਸੀ।
ਜੀ। ਹੂੰ
ਜਿਹੜੇ ਆਜ਼ਾਦੀ ਦੇ ਹੱਕ ਸੀਗੇ, ਭਗਤ ਸਿੰਘ ਵਰਗੇ, ਰਾਜਗੁਰੂ ਵਰਗੇ, ਸੁਖਦੇਵ ਵਰਗੇ, ਸੁਭਾਸ਼ ਚੰਦਰ ਬੋਸ ਵਰਗੇ, ਉਹ ਫਾਂਸੀਆਂ ਤੇ ਟੰਗ ਤੇ।
ਹੂੰ
ਰਾਮ ਪ੍ਰਸਾਦ ਬਿਸਮਿਲ ਵਰਗੇ ਫਾਂਸੀਆਂ ਤੇ ਟੰਗ ਤੇ, ਗਦਰੀ ਬਾਬੇ ਫਾਂਸੀਆਂ ਤੇ ਟੰਗ ਤੇ।
ਜੀ।
ਪਰ ਕਾਂਗਰਸੀ ਬੰਦਾ ਕੋਈ ਫਾਂਸੀ ਤੇ ਨਹੀਂ ਟੰਗਿਆ ਗਿਆ, ਕਿਉਂਕਿ ਉਹ ਦੇਸ਼ ਦੀ ਗੁਲਾਮੀ ਲੰਮੀ ਕਰ ਰਹੇ ਸੀ, ਆਜ਼ਾਦੀ ਉਹਨਾਂ ਦੀ ਕੋਈ ਮੰਗ ਨਹੀਂ ਸੀ।
ਹੂੰ ਹੂੰ
ਕਦੇ ਉਹਨੂੰ ਸਵਰਾਜ ਦਾ ਨਾਂ ਦਿੰਦੇ ਸੀ, ਕਦੇ ਸਵੈਰਾਜ ਦਾ ਨਾਂ ਦਿੰਦੇ ਸੀ।
ਇਹ ਇੱਕ ਗੱਲ ਮੈਂ ਪੁੱਛਣੀ ਚਾਹਾਂਗਾ, ਪਿਛਲੇ ਸਮੇਂ ਚਰਚਾ 'ਚ ਵੀ ਰਹੀ ਵੀ ਜਦੋਂ ਜਿਨ੍ਹਾਂ ਨੇ ਮਾਫੀਆਂ ਲਈਆਂ, ਜਦੋਂ ਉਹਨਾਂ ਦੇ ਬੁੱਤ ਲੱਗਦੇ ਨੇ, RSS ਦੇ ਕੁਝ ਬੰਦਿਆਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਕੋਟ ਪੈਂਟ ਟਾਈ ਲਾ ਕੇ ਬੁੱਤ ਲੱਗਦੇ ਨੇ, ਭਗਤ ਸਿੰਘ ਉਹਨਾਂ ਦੇ ਉਹੀ ਜੇਲ੍ਹ ਦੇ ਹੱਥਕੜੀਆਂ ਵਾਲੇ ਬੁੱਤ ਲੱਗ ਜਾਂਦੇ ਨੇ।
ਹਾਂ, ਮਿਲੇ ਗੱਲ ਇਹ ਨਾ ਵੀ ਜਿਨ੍ਹਾਂ ਨੇ ਮਾਫੀਆਂ ਮੰਗੀਆਂ ਉਹਨਾਂ ਦਾ ਯੋਗਦਾਨ ਕੀ ਸੀ?
ਇਹ ਵੀ ਮਾਨਸਿਕਤਾ ਹੈ ਕੁਝ ਵੀ? ਹੂੰ
ਕੁਝ ਵੀ ਨਹੀਂ ਸੀ ਨਾ।
ਹੂੰ
ਤੇ ਜਿਨ੍ਹਾਂ ਨੇ ਯੋਗਦਾਨ ਹੈ ਉਹ ਮਾਫੀ ਕਿਉਂ ਮੰਗਦਾ?
ਹੂੰ
ਉਹ ਤਾਂ ਸਿਰ ਦਿੰਦਾ। ਭਗਤ ਸਿੰਘ ਦਾ ਸਿਰ ਹੀ ਦੇਣਾ, ਰਾਜਗੁਰੂ ਨੇ ਸਿਰ ਦੇਣਾ, ਸੁਖਦੇਵ ਨੇ ਸਿਰ ਦੇਣਾ।
ਹੂੰ ਜੀ।
ਹੁਣ ਲਾ ਲਓ ਰਾਜਗੁਰੂ ਸੁਖਦੇਵ ਥਾਪੜ ਤਾਂ ਲੁਧਿਆਣੇ ਦਾ ਸੀ।
ਹੂੰ
ਮੈਂ ਲੁਧਿਆਣੇ ਉਸ ਵਕਤ ਜਦੋਂ ਫਾਂਸੀ ਲੱਗਿਆ ਸੀ, ਮੈਂ ਇੱਕ ਬਹੁਤ ਵੱਡੀ ਉਮਰ ਦੀ ਔਰਤ ਨੂੰ ਪੁੱਛਿਆ, ਉਹ ਉਸ ਵਕਤ ਡਾਕਟਰ ਸੀਗੀ।
ਜੀ। ਜਦੋਂ ਫਾਂਸੀ ਲੱਗਦੀ ਸੁਖਦੇਵ ਹੋਣਾ ਨੂੰ, ਜਦੋਂ ਫਾਂਸੀ ਹੁੰਦੀ ਹੈ।
ਉਸ ਵਕਤ ਉਹਦੀ ਉਮਰ, ਹਾਂਜੀ ਹਾਂ, ਉਸ ਵਕਤ ਉਹਦੀ ਉਮਰ 35 ਸਾਲ ਦੀ ਸੀ।
ਹਾਂ ਹੂੰ
ਮੈਂ ਉਹਨੂੰ ਕਿਹਾ ਜੀ ਜਦੋਂ ਸੁਖਦੇਵ ਨੂੰ ਫਾਂਸੀ ਲਾਈ, ਲੁਧਿਆਣੇ ਸ਼ਹਿਰ ਦੇ ਲੋਕ ਉਹਨਾਂ ਦੇ ਘਰੇ ਕਿੰਨਾ ਅਫਸੋਸ ਕਰਨ ਆਏ, ਅਜੀ ਇੱਕ ਬੰਦਾ ਨਹੀਂ ਗਿਆ।
ਹੂੰ ਹੂੰ
ਕਿਹੜੇ ਦੀ ਜ਼ਰੂਰਤ ਸੀ?
ਹੂੰ
ਤੇ ਰਾਜਗੁਰੂ ਤਾਂ ਵਿਚਾਰਾ ਸੀ ਦੱਖਣ ਦਾ,
ਹਾਂ, ਉੱਥੇ ਕਿਹਨੇ ਪਹੁੰਚਣਾ ਸੀ?
ਉੱਥੇ ਜਾ ਪਹੁੰਚਣੀ ਕਿਹਨੇ ਸੀ?
ਹਾਂ
ਠੀਕ ਹੈ। ਤੇ ਭਗਤ ਸਿੰਘ ਨੂੰ ਅੱਤਵਾਦੀ ਹੁਣ ਵੀ ਕਹੀ ਜਾਂਦੇ ਆ।
ਹੂੰ
ਪੰਜਾਬ ਦੇ ਕਈ ਭਲੇ ਪੁਰਖ
ਜੀ।
ਅਜੇ ਵੀ ਹਾਂ।
ਅੱਤਵਾਦੀ ਕਹਿੰਦੇ ਆ।
ਹਾਂ।
ਕਮਾਲ ਆ, ਅੰਗਰੇਜ਼ ਸਰਕਾਰ ਤੇ ਉਹਨਾਂ ਦੀ ਕੋਈ ਟਿੱਪਣੀ ਨਹੀਂ ਪੰਜਾਬ ਦੇ ਅਜੇ ਵੀ ਉਹ ਖਾਨਦਾਨ ਬੈਠੇ ਨੇ ਜਿਹੜੇ ਅੰਗਰੇਜ਼ ਰਾਜ ਤੇ ਅੰਗਰੇਜ਼ ਸਰਕਾਰ ਤੇ ਕੋਈ ਟਿੱਪਣੀ ਨਹੀਂ ਵੀ ਇਹਨਾਂ ਨੇ ਹਿੰਦੁਸਤਾਨ ਤੇ ਕਬਜ਼ਾ ਕਿਉਂ ਕੀਤਾ।
ਜੀ। ਹਾਂ। ਹਾਂ। ਆਪਦਾ ਟੱਬਰ ਭਲੇ ਸਰੋਪੇ ਦੇਈ ਜਾਂਦਾ ਹੋਵੇ।
ਆਪਦੇ ਟੱਬਰ ਸਾਰੇ ਸਰੋਪੇ ਲੈਂਦੇ ਸੀਗੇ, ਬਕਾਇਦਾ ਲੈਂਦੇ ਰਹੇ ਆ ਔਰ ਉਹਨਾਂ ਨੂੰ ਖਾਣੇ ਖਵਾਉਂਦੇ ਆ ਤੇ ਭਗਤ ਸਿੰਘ ਅੱਤਵਾਦੀ ਬਣਾਤਾ।
ਹਾਂ। ਪਰੋਸਦੇ ਰਹੇ। ਹਾਂ ਜੀ।
ਅੱਜ ਵੀ ਬੈਠੇ ਆ, 75 ਸਾਲ ਹੋ ਗਏ ਅਖੌਤੀ ਆਜ਼ਾਦੀ ਪ੍ਰਾਪਤ ਹੋਈ ਨੂੰ, ਉਹੀ ਮਾਨਸਿਕਤਾ ਅੱਜ ਵੀ ਖੜੀ ਹੈ।
ਹੂੰ। ਜੀ।
ਔਰ ਲੋਕੀ ਉਹਨਾਂ ਨੂੰ ਜਦੋਂ ਵੋਟਾਂ ਪਾਉਂਦੇ ਆ ਨਾ ਤੇ ਝੱਲੀਆਂ ਨਹੀਂ ਜਾਂਦੀਆਂ ਪੀਪਿਆਂ 'ਚ ਵੋਟਾਂ ਇੰਨੀਆਂ ਪੈਂਦੀਆਂ।
ਹਾਂ। ਜੀ।
ਇਹ ਹੈ ਲੋਕਾਂ ਦੀ ਮਾਨਸਿਕਤਾ, ਮਾਸੂਮੀਅਤ, ਤੇ ਪਤਾ ਹੀ ਕੋਈ ਨਹੀਂ ਵੀ ਅਸੀਂ ਆਪਦੇ ਗਲ 'ਚ ਕਿਉਂ ਫਾਹਾ ਪਾ ਰਹੇ ਹਾਂ।
ਜੀ।
ਇਸ ਕਰਕੇ ਇਹੋ ਜਿਹੇ ਲੋਕਾਂ ਵਾਸਤੇ ਫਿਰ ਭੂਤਕਾਲ ਦਾ ਡਿਵਾਈਨ ਥਿਊਰੀ ਦੇ ਵਿੱਚੋਂ, ਜਿਹਨੂੰ ਦੈਵੀ ਸਿਧਾਂਤ ਦੇ ਵਿੱਚੋਂ ਇੱਕ ਅਵਤਾਰ ਕੱਢਿਆ ਜਾਂਦਾ ਹੈ।
ਹਾਂ।
ਅਵਤਾਰ ਇੰਗਲੈਂਡ ਨੇ ਵੀ 190 ਸਾਲ ਆਪਣੇ ਤੇ ਰਾਜ ਕੀਤਾ ਉੱਥੇ ਕਲਯੁਗ ਨਹੀਂ ਗਿਆ, ਸਤਯੁਗ ਨਹੀਂ ਗਿਆ, ਆਪਣੇ ਹੀ ਰਹਿੰਦਾ।
ਜੀ। ਜੀ। ਹੂੰ। ਆਪਣੇ ਹੀ ਰਹਿੰਦਾ ਇੱਧਰ।
ਉਹਨੂੰ ਪਤਾ ਵੀ ਇੱਥੇ ਮੇਰੀ ਚੰਗੀ ਪੂਜਾ ਹੁੰਦੀ ਹੈ, ਕਿਉਂਕਿ ਅਸੀਂ ਮਾਨਸਿਕਤਾ ਇਹੋ ਜਿਹੇ ਸੰਕਲਪ ਪੈਦਾ ਕੀਤੇ ਆ ਤਾਂ ਕਿ ਕਦੇ ਵੀ ਸਾਡੇ ਲੋਕ ਸੋਚ ਹੀ ਨਾ ਸਕਣ ਵੀ ਤੁਹਾਨੂੰ ਲੁੱਟਣ ਵਾਲੀ ਸ਼੍ਰੇਣੀ ਕਿਹੜੀ ਹੈ।
ਹਾਂ। ਜੀ। ਜੀ।
ਜਦੋਂ ਵੀ ਸਾਡੇ ਲੋਕਾਂ ਨੂੰ ਭਰਮ ਪਾ ਦਿੱਤਾ ਜਾਵੇ ਕਿ ਤੁਹਾਡਾ ਜਿਹੜਾ ਭਲਾ, ਜਦੋਂ ਵੀ ਧਰਮ ਦੀ ਹਾਨੀ ਹੁੰਦੀ ਹੈ, ਜਦਾ ਜਦਾ ਹੀ ਧਰਮਸਯ ਗਿਲਾਨੀਰ ਭਵਤੀ, ਹੇ ਭਾਰਤ, ਹੇ ਭਾਰਤ, ਕੁੰਤੀ ਪੁੱਤਰ ਅਰਜੁਨ, ਜਦੋਂ ਜਦੋਂ ਧਰਮ ਦੀ ਗਲਾਨੀ ਹੁੰਦੀ ਹੈ, ਮੈਂ ਧਰਮ ਕਾਇਮ ਕਰਨ ਦੇ ਲਈ ਮੈਂ ਅਵਤਾਰ ਲੈਣਾ।
ਹੂੰ। ਜੀ। ਜੀ।
ਇਹ ਗੀਤਾ ਵਿੱਚ ਵੀ ਲਿਖਿਆ, ਆਪਣੇ ਅਵਤਾਰ ਲੈਂਦੇ ਆ।
ਹੂੰ।
ਰਾਮਚੰਦਰ ਦਾ 14 ਕਲਾ ਸੰਪੂਰਨ ਸੀ, ਕ੍ਰਿਸ਼ਨ ਨੂੰ 16 ਕਲਾ ਨੂੰ ਸੰਪੂਰਨ ਦਿਆ।
ਹੂੰ।
ਅਵਤਾਰਾਂ ਦੀਆਂ ਕਲਾਵਾਂ ਗਿਣ ਦਿੰਦੇ ਨੇ ਇਹ,
ਜੀ।
ਪੜ੍ਹੇ ਅੱਖਰ ਨਹੀਂ ਹੁੰਦੇ ਨਾ।
ਪੜ੍ਹੇ ਅੱਖਰ ਨੇ ਨਹੀਂ। ਚਲੋ ਸਾਨੂੰ ਭਗਵਾਨ ਰਾਮ ਨਾਲ ਕੋਈ ਆਪਾਂ ਨਹੀਂ ਕਹਿ ਸਕਦੇ ਆਸਥਾ ਹੋ ਸਕਦੀ ਹੈ।
ਨਹੀਂ, ਭਗਵਾਨ ਰਾਮ ਉਹ ਇੱਕ ਰਾਜੇ ਦਾ ਪੁੱਤ ਹੈ। ਪੁੱਤ ਵੇਖੋ, ਹੋਰ ਤੁਹਾਨੂੰ ਦੱਸਾਂ ਭਗਵਾਨ ਤੇ ਰਾਮ ਦੀ ਕੀ ਸਮੱਸਿਆ।
ਹਾਂ।
ਇੱਕ ਲਲਈ ਸਿੰਘ ਯਾਦਵ
ਹੂੰ।
ਤੇ ਯੂਪੀ ਰਾਜ ਦਾ ਇੱਕ ਮੁਕੱਦਮਾ ਚੱਲਿਆ।
ਜੀ।
ਇਹ ਪੇਰੀਆਰ ਰਾਮਾ ਸਵਾਮੀ ਹੈ, ਰਾਮਾ ਸਾਮੀ, ਇਹ ਪੇਰੀਆਰ ਰਾਮਾ ਸਾਮੀ, ਉਹਨੇ ਕਿਤਾਬ ਲਿਖਤੀ ਸੱਚੀ ਰਮਾਇਣ,
ਹੂੰ। ਸਵਾਮੀ ਸਮ ਜੀ। ਹੂੰ।
ਤੇ ਉਹ ਤੇ ਜੀ ਮੁਕੱਦਮਾ ਕਰਤਾ।
ਜੀ।
ਜਦੋਂ ਮੁਕੱਦਮਾ ਕਰਤਾ, ਪਹਿਲਾਂ ਤਾਂ ਯੂਪੀ 'ਚ ਕਰਤਾ, ਉੱਥੋਂ ਉਹ ਹਾਰ ਗਏ ਯੂਪੀ ਸਰਕਾਰ।
ਹੂੰ। ਜੀ।
ਫਿਰ ਅਪੀਲ ਕਰਤੀ, ਸੁਪਰੀਮ ਕੋਰਟ ਚਲੇ ਗਏ।
ਹੂੰ।
ਉੱਥੇ ਬੈਂਚ ਸੀ ਜੱਜਾਂ ਦਾ, ਉੱਥੇ ਸਾਹਮਣੇ ਪੇਸ਼ ਹੋਏ।
ਹੂੰ।
ਜਦੋਂ ਸਾਰਾ ਕੁਝ ਪੜ੍ਹ ਕੇ ਸੁਣਾਇਆ ਵੀ ਕੀ ਗੱਲ ਹੈ, ਜਿਹੜਾ ਲਿਖਾਰੀ ਸੀ, ਲੇਖਕ ਇਤਿਹਾਸਕਾਰ ਸੀ, ਉਹਦਾ ਜੀ ਮੈਂ ਖੋਜ ਕੀਤੀ ਆ ਵੀ ਇਹ ਸਾਡਾ ਮਿਥਿਹਾਸ ਹੈ, ਇਹ ਵਾਪਰਿਆ ਨਹੀਂ, ਵਾਪਰਦਾ ਇਤਿਹਾਸ ਹੁੰਦਾ ਹੈ, ਮਿਥਿਹਾਸ ਕਲਪਨਾ ਕੀਤੀ ਜਾਂਦੀ ਹੈ।
ਜੀ। ਹੂੰ। ਜੀ।
ਕਲਪਨਾ ਕਰਨਾ ਗੁਨਾਹ ਨਹੀਂ, ਮਨੁੱਖ ਜੇ ਕਲਪਨਾ ਹੀ ਨਹੀਂ ਕਰ ਸਕਦਾ
ਹੂੰ। ਸਿਰਜੂਗਾ ਕੀ?
ਕਲਪਨਾ ਕਰਨ ਤੇ ਕੋਈ ਇਤਰਾਜ਼ ਨਹੀਂ, ਪਰ ਜੇ ਕਲਪਨਾ ਇਤਿਹਾਸ ਦੇ ਪ੍ਰਸੰਗ ਵਿੱਚ ਸੱਚੀ ਨਹੀਂ ਉਤਰਦੀ ਤੇ ਸਾਨੂੰ ਉਹ ਕਲਪਨਾ ਛੱਡਣੀ ਪੈਂਦੀ ਹੈ। ਉਹ ਕਲਪਨਾ ਦਾ ਅਧਿਆਇ ਛੱਡਣਾ ਪੈਂਦਾ, ਉਹ ਕਲਪਨਾ ਦੀ ਘਟਨਾ ਛੱਡਣੀ ਪੈਂਦੀ ਹੈ, ਉਹ ਘਟਨਾ ਦੇ ਪਾਤਰ ਵੀ ਛੱਡਣੇ ਪੈਂਦੇ ਆ।
ਨਹੀਂ, ਇੱਥੇ ਤਾਂ ਆਧਾਰ ਕਾਰਡ ਵੀ ਕੱਢ ਲਿਆਉਂਦੇ ਆ।
ਠੀਕ ਹੈ ਨਾ? ਇਸ ਕਰਕੇ ਉਹ ਸੁਪਰੀਮ ਕੋਰਟ ਤੱਕ ਜਿੱਤੀ ਹੋਈ ਬਾਜੀ ਜਿਨ੍ਹਾਂ ਨੇ ਕਿਹਾ ਵੀ ਸਾਡਾ ਜਿਹੜਾ ਇਤਿਹਾਸ ਦੇ ਵਿੱਚ ਰਮਾਇਣ ਤੇ ਮਹਾਭਾਰਤ ਹੋਏ ਹੀ ਨਹੀਂ, ਘੱਟੋ ਘੱਟ ਰਮਾਇਣ ਬਾਰੇ ਤਾਂ ਪੱਕੀ ਗੱਲ ਹੋ ਗਈ ਨਾ ਕਿਤਾਬ ਮਿਲਦੀ ਹੈ, ਹਿੰਦੀ 'ਚ ਮਿਲਦੀ ਹੈ, ਪੰਜਾਬੀ 'ਚ ਮਿਲਦੀ ਹੈ, ਅੰਗਰੇਜ਼ੀ 'ਚ ਵੀ ਮਿਲਦੀ ਹੈ ਤੇ ਦੱਖਣ ਦੀਆਂ ਭਾਸ਼ਾਵਾਂ 'ਚ ਵੀ ਉਹ ਮਿਲਦੀ ਹੈ ਤੇ ਉੱਤਰੀ ਭਾਰਤ ਦੇ ਲੋਕ ਪੜ੍ਹ ਲੈਣ, ਤੇ ਮੈਂ ਘੱਟੋ ਘੱਟ ਕਹੂੰਗਾ ਬੀਜੇਪੀ ਵਾਲੇ ਜ਼ਰੂਰ ਪੜ੍ਹ ਲੈਣ, ਤੁਹਾਨੂੰ ਪਤਾ ਲੱਗ ਜੂ ਵੀ ਪ੍ਰਾਣ ਪ੍ਰਸਥਾਨ ਕੇ ਕੀ ਸ਼ਬਦ ਵਰਤਦੇ ਆ, ਵੀ ਕੀ ਚੀਜ਼ ਹੁੰਦੀ ਹੈ ਇਸ ਕਰਕੇ ਸਾਰਾ ਨਾ ਡਿਵਾਈਨ ਥਿਉਰੀ, ਦੈਵੀ ਸਿਧਾਂਤ ਦੇ ਅਨੁਸਾਰ, ਮਤਲਬ ਘੁੰਮਣ ਘੇਰੀ ਚ ਪਾ ਕੇ ਮੁਲਕ ਨੂੰ
ਜੀ, ਜੀ। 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 ਵੋਟਾਂ ਬਟੋਰਨ ਵਾਲਾ ਸਿਸਟਮ
ਤੇ ਆਪਣੀਆਂ ਰਾਜ ਸੱਤਾਵਾਂ ਦੀ ਜਿਹੜੀ ਲਾਲਸਾ ਹੈ ਤੇ ਕੜਮਬਾਜ਼ੀ ਹੈ ਤੇ ਏਜੰਡੇ ਹੈ ਤੇ ਹੱਥਕੰਡੇ ਹੈ, ਤੇ ਕੜਮਬਾਜ਼ੀ, ਏਜੰਡੇ ਤੇ ਹੱਥਕੰਡੇ ਉਹ ਕਰ ਰਹੇ ਨੇ।
ਜੀ,
ਹੁਣ ਇਹ ਲੋਕਾਂ ਦੀ ਚੇਤਨਾ ਹੈ ਕਿ ਇਸ ਚੀਜ਼ ਦਾ ਜਵਾਬ ਕਿਵੇਂ ਦਿੰਦੇ ਲੋਕ।
ਪੰਜਾਬ ਦੇ ਸੰਦਰਭ ਚ ਆਪਾਂ ਗੱਲ ਕਰਦੇ ਹਾਂ ਕੱਲ ਅਸੀਂ ਚਰਚਾ ਕਰ ਰਹੇ ਸੀ, ਕਹਿੰਦੇ ਪੰਜਾਬ ਚ ਉਸ ਪੱਧਰ ਦਾ ਨਹੀਂ ਹੋਣਾਗਾ, ਜਦੋਂ ਉਹਨਾਂ ਦੇ ਕਹਿਣ ਤੇ ਥਾਲੀਆਂ ਵਜਾ ਸਕਦੇ ਤਾਂ ਲੋਕ ਦੀਵੇ ਵੀ ਜਗਾ ਦੇਣਗੇ।
ਜੀ। ਜਗਾ ਸਕਦੇ, ਕੋਈ ਬਾਤ ਨਹੀਂ, ਦੀਵੇ ਜਗਾ ਸਕਦੇ। ਆਪਾਂ ਮੈਂ ਨਾ ਦੀਵਾਲੀ ਮਨਾਉਂਦੇ ਆ, ਮਨਾਉਂਦੇ ਆ ਨਾ। ਤੇ ਜੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਆਇਆ, ਆਪਾਂ ਕਦੇ ਦੀਵਾ ਲਾਇਆ?
ਨਾ।
ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਦੀਵਾ ਲਾਇਆ?
ਗੁਰੂ
ਨੌਵੇਂ ਪਾਤਸ਼ਾਹ ਦੇ ਜਨਮ ਦਿਨ ਤੇ ਦੀਵਾ ਲਾਇਆ? ਉਹਦੀ ਸ਼ਹੀਦੀ ਤੇ ਦੀਵਾ ਲਾਇਆ? ਬੰਦਾ ਬਹਾਦਰ ਇੱਥੇ ਲੜਦਾ ਮਰ ਗਿਆ, ਉਹਦੀ ਸ਼ਹੀਦੀ ਤੇ ਦੀਵਾ ਲਾਇਆ? ਨਾ ਜੀ। ਠੀਕ ਹੈ ਨਾ? ਇਹ ਸਾਰਾ ਜਿਹੜੀ ਪੁਜਾਰੀ ਸ਼੍ਰੇਣੀ ਨੇ, ਕਿਸੇ ਵੀ ਧਰਮ ਦੀ ਪੁਜਾਰੀ ਸ਼੍ਰੇਣੀ, ਉਹ ਲੋਕਾਂ ਨੂੰ ਕਰਮ ਕਾਂਡ ਵਿੱਚ ਧੱਕ ਕੇ
ਜੀ
ਧਰਮ ਦੀ ਜਿਹੜੀ ਅਸਲੀ ਅਸਲੀ ਜਿਹੜੀ ਅਧਿਆਤਮਿਕਤਾ ਹੁੰਦੀ ਹੈ ਜੀ, ਰੂਹਾਨੀਅਤ ਹੁੰਦੀ ਹੈ ਉਹ ਤੋਂ ਦੂਰ ਕਰਕੇ ਤੇ ਚਰਚ ਤੇ ਸਟੇਟ ਇਕੱਠੇ ਹੋ ਕੇ, ਚਰਚ ਤੇ ਸਟੇਟ ਇਕੱਠੇ ਹੋ ਕੇ ਲੋਕਾਂ ਤੇ ਰਾਜ ਕਰਦੇ ਆ, ਉਹਨਾਂ ਤੇ ਜ਼ੁਲਮ ਕਰਦੇ ਆ ਤੇ ਉਹਨਾਂ ਦਾ ਸ਼ੋਸ਼ਣ ਕਰਦੇ ਆ ਤੇ ਨਾਲ ਦੋਸ਼ ਲਾਉਂਦੇ ਆ ਵੀ ਤੁਸੀਂ ਕਿਸੇ ਪਿਛਲੇ ਜਨਮ ਦਾ ਕਰਮ ਭੋਗਣ ਆਏ ਹੋ ਭਾਈ ਅੱਜ ਦੇ ਰਾਜ ਸੱਤਾ ਨੇ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ।
ਜੀ, ਜੀ।
ਇੱਕ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਤੁਹਾਨੂੰ ਆਪਣਾ ਜਮਾਂਦਰੂ ਜਨਮ ਦਾ ਸਰਟੀਫਿਕੇਟ ਤਾਂ ਮਿਲਦਾ ਨਹੀਂ ਆ। ਲੁਧਿਆਣੇ ਦੀ ਕਾਰਪੋਰੇਸ਼ਨ 'ਚ ਵਗ ਜਾਓ, ਜੇ ਤੁਹਾਨੂੰ ਜਨਮ ਦਾ ਸਰਟੀਫਿਕੇਟ ਲੈਣਾ ਹੋਵੇ ਤਾਂ ਜੀਭ ਕਢਾ ਦਿੰਦੇ ਆ, ਛੇ ਛੇ ਦੀ ਮਿਲਦਾ ਨਹੀਂ ਹੈ ਤੇ ਕਮਾਲ ਦੀ ਗੱਲ ਹੈ, ਜਿਹੜੀ ਪੁਜਾਰੀ ਸ਼੍ਰੇਣੀ ਹੈ ਉਹ ਤੁਹਾਨੂੰ ਪਿਛਲੇ ਜਨਮਾਂ ਦੀ ਸਰਟੀਫਾਈਡ ਕਾਪੀ ਦਿੰਦੇ ਆ ਵੀ ਆ ਤੁਸੀਂ ਪਿਛਲੇ ਜਨਮ 'ਚ ਫਲਾਣੇ ਹੁੰਦੇ ਸੀ ਤੇ ਤੁਸੀਂ ਆਹ ਕੋਈ ਕਰਮ ਕੀਤਾ ਤੇ ਉਹਦਾ ਫਲ ਭੋਗਣ ਚੱਲੇ ਹੋ, ਤੇ ਰਾਜੇ ਦਾ ਤੇ ਇਹ 'ਚ ਕੋਈ ਕਸੂਰ ਨਹੀਂ।
ਜੀ। ਜੀ,
ਜਦੋਂ ਕਿ ਪਬਲਿਕ ਦੇ ਵਿੱਚ, ਰਾਜ ਸੱਤਾ ਦੇ ਵਿੱਚ, ਰਾਜਾ ਸ਼ਾਹੀ ਦੇ ਵਿੱਚ ਸਭ ਤੋਂ ਵੱਡਾ ਕਸੂਰ ਰਾਜੇ ਦਾ ਹੁੰਦਾ ਹੈ। ਪਬਲਿਕ ਤਾਂ ਉਹਦੀ, ਜਿਹਨੂੰ ਜਨਤਾ ਕਹਿੰਦੇ ਆ, ਜਿਹਨੂੰ ਪਬਲਿਕ ਕਹਿੰਦੇ ਆ, ਉਹ ਤਾਂ ਉਹਦੇ ਜ਼ੁਲਮਾਂ ਦਾ ਸ਼ਿਕਾਰ ਹੋ।
ਹਾਂ, ਸ਼ਿਕਾਰ ਹੁੰਦੀ ਹੈ। ਅੱਛਾ, ਪਬਲਿਕ ਜਿੱਥੇ ਲੋਕਾਂ ਦੀ ਗੱਲ ਕਰਦੇ, ਲੋਕ ਤਾਂ ਸ਼ਿਕਾਰ ਹੋ ਜਾਂਦੀ ਹੈ।
ਹਾਂ,
ਇੱਥੇ ਤਾਂ ਉਹ ਅਦਾਰੇ ਜਾਂ ਝੰਡੀਆਂ ਤਾਂ ਸੜਕਾਂ ਤੇ ਲੱਗ ਹੀ ਜਾਣੀਆਂ, ਭਗਵੇਂ ਸਾਰੇ ਦੇਸ਼ ਨੂੰ ਭਗਵਾਂ ਰੰਗ ਹੋ ਜਾਣਾਗਾ, ਨਜ਼ਰ ਵੀ ਆ ਰਿਹਾ ਹੈਗਾ।
ਲਵਾ ਦਿੰਦੇ, ਕੋਈ ਗੱਲ ਨਹੀਂ, ਹੋ ਜਾਏ, ਕੋਈ ਬਾਤ ਨਹੀਂ, ਹੋ ਜੂਗਾ, ਆ ਰਿਹਾ। ਹਾਂ,
ਪਰ ਇੱਥੇ ਤਾਂ ਉਹ ਅਦਾਰੇ ਜਿਹੜੇ ਮੀਡੀਆ ਅਦਾਰੇ ਜਾਂ ਵੱਡੇ ਅਖਬਾਰ, ਜਿਨ੍ਹਾਂ ਨੂੰ ਅਖਬਾਰਾਂ ਨੂੰ ਅਸੀਂ ਸੋਚਦੇ ਸੀ ਕਿ ਸਾਡੇ ਘਰੇ ਪੰਜਾਬੀ ਟ੍ਰਿਬਿਊਨ ਆ ਗਿਆ, ਤੇ ਅੱਜ ਤਾਂ ਉਹਨਾਂ ਦੇ ਪਹਿਲੇ ਪੇਜ ਵੀ ਰੰਗੇ ਹੋਏ ਆਏ ਆ
ਐਡਵਰਟਾਈਜ਼ਮੈਂਟਾਂ ਮਿਲਦੀਆਂ ਪੂਰੀ ਤਰ੍ਹਾਂ। ਅੱਜ ਕਮਾਲ ਨਹੀਂ, ਮਤਲਬ ਪੂਰੇ ਦਾ ਪੂਰਾ ਪੇਜ ਹਰੇਕ ਅਖਬਾਰ ਦਾ, ਕੀ ਪੰਜਾਬੀ, ਕੀ ਹਿੰਦੀ, ਕੀ ਅੰਗਰੇਜ਼ੀ, ਸਾਰਾ ਭਰਤ ਉਹਦੇ।
ਪੇਜ। ਹਾਂ ਹੂੰ
ਚਲੋ ਐਡਵਰਟਾਈਜ਼ਮੈਂਟ ਆਉਂਦੀ ਆ, ਆਪਣਾ ਕੀ ਲੈਂਦੇ ਆ ਲੋਕਾਂ ਨੇ, ਜੋ ਕਰਨਾ ਉਹਦਾ ਕਰਨਾ ਹੀ ਕਰਨਾ, ਪੈਸਾ ਆਪਣੇ ਕੋਲੇ ਆ ਗਿਆ, ਠੀਕ ਹੈ ਨਾ।
ਹਾਂ ਜੀ।
ਇਹ ਇਸ ਕਰਕੇ ਇਹਦੀ ਦੁਰਵਰਤੋਂ ਕੀਤੀ ਜਾਂਦੀ ਆ।
ਨਹੀਂ ਫਿਰ ਸਿਆਣਾ ਪ੍ਰਚਾਰ ਕੌਣ ਦਊਗਾ ਫਿਰ ਗੱਲ?
ਵਿਚਾਰ ਤਾਂ ਵੇਖੋ, ਇਹ ਸੰਘਰਸ਼ ਹੈ।
ਹਾਂ
ਹੁਣ ਇਸ ਵਕਤ ਜਿਹੜਾ ਸਮਾਂ ਹੈ,
ਹੂੰ
ਲੋਕਾਂ ਦੇ ਅੰਦਰ ਫਿਰਕਾ ਪ੍ਰਸਤੀ ਤੇ ਕਰਮਕਾਂਡ, ਜਿਹਨੂੰ ਅਡੰਬਰ ਕਹਿੰਦੇ ਆ, ਉਹ ਭਾਰੂ ਕਰਤਾ।
ਜੀ, ਹੂੰ
ਉਹ ਸਰਕਾਰਾਂ ਨੇ ਕੀਤਾ, ਇਹ ਪੱਕੀ ਗੱਲ ਹੈ, ਮੀਡੀਆ ਨੇ ਕੀਤਾ,
ਹੂੰ
ਠੀਕ ਹੈ। ਪਰ ਜਿਹੜੇ ਚੇਤਨਾ ਲਗਾਤਾਰ ਸੰਘਰਸ਼ ਕਰਨ ਵਾਲੇ ਲੋਕ ਹੈ, ਜਿਹੜੇ ਸਟਰਗਲ ਕਰਦੇ ਆ, ਜਿਹੜੇ ਚਿੰਤਨ ਕਰਦੇ ਆ, ਜਿਹਨਾਂ ਨੂੰ ਪਤਾ ਵੀ ਅਸੀਂ ਸਰਮਾਏਦਾਰੀ ਯੁੱਗ 'ਚ ਰਹਿ ਰਹੇ ਹਾਂ, ਅਸੀਂ ਇਸ ਯੁੱਗ ਦੀ ਲੁੱਟ ਖਸੁੱਟ ਨੂੰ ਬੰਦ ਕਰਨ ਵਾਸਤੇ ਸਾਨੂੰ ਚੰਗੀ ਤਰ੍ਹਾਂ ਕਾਰਲ ਮਾਰਕਸ ਪੜ੍ਹਨਾ ਪਊ, ਕਿਉਂਕਿ ਕਾਰਲ ਮਾਰਕਸ ਹੀ ਕਹਿੰਦਾ ਹੈ ਕਿ ਮਜ਼ਦੂਰ ਦੀ ਲੁੱਟ ਨਹੀਂ ਹੋ ਸਕਦੀ, ਕਿਰਤੀ ਦੀ ਲੁੱਟ ਨਹੀਂ ਹੋ ਸਕਦੀ, ਲਾਲੋ ਦੀ ਲੁੱਟ ਨਹੀਂ ਹੋ ਸਕਦੀ।
ਜੀ, ਹੂੰ ਜੀ, ਹੂੰ ਬਾਬਾ ਨਾਨਕ ਵੀ ਕਹਿੰਦਾ ਜੀ ਉਹਦਾ। ਹਾਂ ਜੀ ਜੀ,
ਭਾਗੋ ਲੁੱਟਦਾ ਹੈ ਤੇ ਉਹਦੇ ਲੁੱਟ ਦੇ ਵਿੱਚ ਜਿਹੜੀ ਰੋਟੀ ਦੇ ਵਿੱਚ ਹੈਗਾ 36 ਪ੍ਰਕਾਰ ਦੇ ਭੋਜ 'ਚ ਗਰੀਬ ਦਾ ਲਹੂ ਹੈ।
ਹੂੰ
ਬਾਬੇ ਨੇ ਬੜਾ ਸਿੰਬੋਲੀਕਲ, ਬਹੁਤ ਸਿੰਬੋਲੀਕਲ ਪੇਸ਼ ਕੀਤਾ ਸੀ ਗੁਰੂ ਨਾਨਕ ਦੇਵ ਨੇ।
ਜੀ
ਉਹ ਮਹਿਸੂਸ ਕਰਦਾ ਸੀ ਨਾ, ਉਹ ਆਪਣੇ ਵੇਲੇ ਦਾ ਵਿਦਵਾਨ ਸੀ, ਚਿੰਤਕ ਸੀ, ਵਿਚਾਰਕ ਸੀ, ਦੁਨੀਆ ਦੇ ਵਿੱਚ ਘੁੰਮਿਆ ਸੀ, ਉਹਨੂੰ ਪਤਾ ਸੀ ਵੀ ਕਿਹੜੀ ਚੀਜ਼ ਕਿਵੇਂ ਲੁੱਟੀ ਕੁੱਟੀ ਜਾਂਦੀ ਹੈ, ਭਾਗੋ ਕਿਵੇਂ ਤਕੜਾ ਹੋ ਰਿਹਾ, ਲਾਲੋ ਕਿਵੇਂ ਕਮਜ਼ੋਰ ਹੋ ਰਿਹਾ, ਸੱਜਣ ਠੱਗ ਦੀ ਹਵੇਲੀ ਕਿੱਡੀ ਵੱਡੀ ਹੋ ਗਈ ਤੇ ਲੋਕ ਕਿੰਨੇ ਛੋਟੇ ਹੋ ਗਏ, ਲੋਕਾਂ ਦੇ ਜਿਉਣ ਤੇ ਰਹਿਣ ਜੋਗੇ ਘਰ ਵੀ ਨਹੀਂ ਰਹੇ ਤੇ ਠੱਗਾਂ ਦੇ ਮਹਿਲ ਪੈ ਗਏ ਤੇ ਮਾੜੀਆਂ ਬਣ ਗਈਆਂ।
ਜੀ ਜੀ, ਹੂੰ ਜੀ, ਹੂੰ ਜੀ ਜੀ
ਇਹ ਗੱਲਾਂ ਜਦੋਂ ਚੇਤਨਾ ਵਧੂਗੀ, ਫੇਰ ਇਹਦਾ ਸੰਘਰਸ਼ ਹੈ ਅਗਲੇ ਦੌਰ ਦੇ ਵਿੱਚ ਜ਼ਰੂਰ ਸ਼ੁਰੂ ਹੋਊਗਾ।
ਜੀ। ਜਿਵੇਂ ਗੁਰੂ ਨਾਨਕ ਦੇਵ ਜੀ ਦੀ ਆਪਾਂ ਗੱਲ ਕਰਦੇ ਲੰਗਰ ਪ੍ਰਥਾ ਦੀ, ਹੁਣ ਬਹੁਤਿਆਂ ਨੇ ਉੱਥੇ ਜਾ ਕੇ ਲੰਗਰ ਵੀ ਲਾਏ ਨੇ ਸਿੱਖੀ ਬਾਣੇ ਦੇ ਵਿੱਚ ਜਾ ਕੇ।
ਹਾਂ,
ਚਲੋ ਲੰਗਰ ਲਾਉਣਾ ਮਾੜੀ ਗੱਲ ਨਹੀਂ, ਮਤਲਬ ਲਾ ਦੇਣਾ ਚਾਹੀਦਾ, ਪਰ ਇਹ ਗੱਲ ਕਹਿਣੀ ਕਿ ਹਵਨ ਹੁੰਦੇ ਰਹੇ ਨੇ ਸਿੱਖ ਧਰਮ ਦੇ ਵਿੱਚ, ਕਰਮ ਕਾਂਡਾਂ ਦੇ ਤਾਂ ਵਿਰੋਧ 'ਚ ਖੜਾ।
ਨਹੀਂ ਲੰਗਰ ਲਾ ਤੇ ਕੋਈ ਗੱਲ ਨਹੀਂ, ਲੰਗਰ ਲਾ ਤੇ ਘੱਟੋ ਘੱਟ ਬੰਦੇ ਦੇ ਮੂੰਹ 'ਚ ਅੰਨ ਪਿਆ। ਹਾਂ ਹਾਂ, ਨਹੀਂ ਜੇ ਕੋਈ ਕੰਮ ਕਰਦਾ ਹੈ ਜਾ, ਕਿਉਂਕਿ ਸਿੱਖ ਧਰਮ ਪੱਕੀ ਗੱਲ ਹੈ ਕਿ ਕਰਮ ਕਾਂਡਾਂ ਦੇ ਬਰਖਲਾਫ ਹੈ।
ਹਾਂ
ਵੇਖ ਬਾਬੇ ਨਾਨਕ ਨੇ ਕੀ ਕਿਹਾ ਵੀ ਕਾਜੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੇ ਤਿੰਨੇ ਉਜਾੜੇ ਕਾ ਬੰਦ।
ਹੂੰ ਜੀ
ਇਹਦਾ ਉਜਾੜ ਭਾਲ ਦਿੰਦੇ ਨੇ, ਠੀਕ ਹੈ।
ਹੂੰ
ਕਿਸੇ ਦੇ ਮੂੰਹ 'ਚ ਭੁੱਖੇ ਜਾਂਦੇ ਦੇ ਲੰਗਰ ਪਾ ਦੇਣਾ ਬੜੀ ਅੱਛੀ ਗੱਲ ਹੈ। ਕਰਮ ਕਾਂਡ ਦਾ ਸ਼ਿਕਾਰ ਹੋਣਾ ਇਹ ਬਾਬੇ ਦੀ ਆਤਮਾ ਤੇ ਗੱਲ ਬਰਖਲਾਫ ਜਾਂਦੀ ਹੈ, ਬਾਬੇ ਦੇ ਚਿੰਤਨ ਦੇ, ਬਾਬੇ ਦੇ ਫਲਸਫੇ ਦੇ, ਬਾਬੇ ਦਾ ਅਧਿਆਤਮਿਕ ਵਿਚਾਰ ਹੈ ਜਿਹੜਾ, ਜਿਹੜਾ ਉਹਨੇ ਨੰਗੇ ਪੈਰੀਂ ਵੀ ਤੁਰ ਤੁਰ ਕੇ ਕਾਬਲ ਕੰਧਾਰ ਤੱਕ ਵੀ, ਅੱਗੇ ਤੱਕ ਹੀ ਕਿੱਥੇ ਗਿਆ, ਇਰਾਕ ਤੱਕ ਵੀ ਗਿਆ ਤੇ ਉਹਦੇ ਨਾਲ ਆਪਾਂ ਮੈਂ ਸੋਚ ਰਿਹਾ ਵੀ ਇਨਸਾਫ ਨਹੀਂ ਕਰ ਰਹੇ।
ਹੂੰ ਜੀ। ਅੱਛਾ, ਅੱਜੇ ਪੰਜਾਬ ਨੂੰ ਆਪਾਂ ਦੇਖਦੇ ਹਾਂ, ਜਿਸ ਤਰ੍ਹਾਂ ਬੇਅਦਬੀਆਂ ਪਿਛਲੇ ਸਮੇਂ 'ਚ ਹੋਈਆਂ, ਘਟ ਨਹੀਂ ਰਹੀਆਂ, ਵਧ ਹੀ ਰਹੀਆਂ। ਜਦੋਂ ਕੋਈ ਬੰਦਾ ਫੜਿਆ ਜਾਂਦਾ ਤੇ ਮਾਨਸਿਕ ਰੋਗੀ ਹੋ ਜਾਂਦਾ ਕਿ ਮਾਨਸਿਕ ਰੋਗੀ।
ਹਾਂ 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 ਹਾਂ, ਮਾਨਸਿਕ ਰੋਗੀ ਆ, ਹਾਂ
ਆਪ ਹੁਣ ਪਿਛਲੇ ਦਿਨਾਂ 'ਚ ਵਾਪਰੀ ਘਟਨਾ, ਤੇ ਇਹ ਕਿਹੋ ਜਿਹਾ ਕਿਰਦਾਰ ਸਿੱਖ ਦਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਮੀਡੀਆ ਵੱਲੋਂ ਕਿ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਸਿੱਖਾਂ ਤੋਂ?
ਜੀ। ਪਤਾ ਗੱਲ ਕੀ ਹੈ, ਦੇਖੋ ਇਹ ਪੱਕੀ ਗੱਲ ਹੈ, ਆਪਾਂ ਆਪਸੀ ਦੀ ਬੈਠੇ, ਆਪਣੇ ਕੋਲ ਕੋਈ ਵਿਚਾਰਾ ਮੁਸਲਮਾਨ ਪਰਿਵਾਰ ਦਾ ਬੱਚਾ ਤਾਂ ਹੈ ਨਹੀਂ।
ਹੂੰ
ਆਪਾਂ ਕਦੇ ਸੋਚ ਸਕਦੇ ਹਾਂ ਵੀ ਕੁਰਾਨ ਦੀ ਆਪਾਂ ਬੇਅਦਬੀ ਕਰ ਦਿਆਂਗੇ?
ਹੂੰ
ਕਦੇ ਵੀ ਨਹੀਂ ਕਰਦੇ। ਆਪਾਂ ਹੀ ਬੈਠੇ ਹਾਂ, ਕਦੇ ਸੋਚ ਸਕਦੇ ਹਾਂ ਕਿ ਆਪਾਂ ਗੀਤਾ ਦੀ ਬੇਇੱਜ਼ਤੀ ਕਰ ਦਿਆਂਗੇ?
ਨਾ,
ਕਦੇ ਵੀ ਨਹੀਂ ਕਰਦੇ। ਆਪਾਂ ਸੋਚ ਸਕਦੇ ਹਾਂ ਆਪਣੇ ਕੋਲ ਕੋਈ ਈਸਾਈ ਨਹੀਂ ਕਿ ਆਪਾਂ ਬਾਈਬਲ ਦੀ ਬੇਇੱਜ਼ਤੀ ਕਰ ਦਿਆਂਗੇ, ਬੇਅਦਬੀ ਕਰ ਦਿਆਂਗੇ?
ਨੋ ਜੀ।
ਕਦੇ ਵੀ ਨਹੀਂ। ਭਾਰਤ ਦੇ ਲੋਕ, ਪੰਜਾਬ ਦੇ ਲੋਕ ਤਾਂ ਸੋਚ ਹੀ ਨਹੀਂ ਸਕਦੇ। ਇਹਦਾ ਮਤਲਬ ਇਹ ਸ਼ਰਾਰਤ ਸਿਆਸਤਦਾਨਾਂ ਦੀ, ਚਰਚ ਤੇ ਸਟੇਟ ਦੀ।
ਇਹ ਉਸੇ ਰੰਗ 'ਚ ਆ ਰਹੀ ਹੈ, ਉਸੇ ਰੰਗ 'ਚ।
ਹਾਂਜੀ, ਸਾਰੀ ਸ਼ਰਾਰਤ ਚਰਚ ਤੇ ਸਟੇਟ ਦੇ ਉਹਨਾਂ ਦੇ ਗੁਨਾਹਾਂ ਦਾ ਫਲ ਹੈ, ਉਹਨਾਂ ਦੀਆਂ ਕਰਤੂਤਾਂ ਦਾ ਤੇ ਮਾੜੀ ਸੋਚ ਦਾ ਫਲ ਹੈ।
ਹੂੰ
ਉਹਨਾਂ ਨੂੰ ਪਤਾ ਵੀ ਜਿੰਨਾ ਇਹ ਲਹਿਦਾ ਲਹਿਦਾ ਹੋਣਗੇ, ਸਾਡੀ ਵੋਟ ਹੈ ਉਸ ਹਿਸਾਬ ਨਾਲ ਸਾਡੀ ਵੋਟ ਦਾ ਜਿਹੜਾ ਆਕਾਰ ਵੱਡਾ ਹੁੰਦਾ ਤੁਰਿਆ ਜਾਊ, ਸਾਡੇ ਹੱਥ 'ਚ ਰਾਜ ਹੋਊਗਾ, ਫਿਰ ਅਸੀਂ ਤਾੜੀਆਂ ਮਾਰਾਂਗੇ, ਥਾਲੀਆਂ ਖੜਕਾਵਾਂਗੇ, ਸਭ ਕੁਝ ਕਰਾਂਗੇ, ਫਿਰ ਮੌਜਾਂ ਹੀ ਮੌਜਾਂ।
ਹੂੰ ਹੂੰ ਇਸੇ ਕਰਕੇ ਸਰਸੇ ਵਾਲਾ ਬਾਹਰ ਆ ਜਾਂਦਾ
ਵੇਖੋ ਕਮਾਲ ਨਹੀਂ, ਕਿੰਨੇ ਵਾਰੀ ਪੈਰੋਲ ਤੇ। ਅਸੀਂ ਤਾਂ ਸਾਡੇ ਇਲਾਕੇ 'ਚ ਆ ਬਾਬਾ, ਮੇਰਾ ਜ਼ਿਲ੍ਹਾ ਸਰਸਾ ਹੈ।
ਜੀ। ਜੀ।
ਅਸੀਂ ਜਦੋਂ ਪ੍ਰੈਪ 'ਚ 1966 67 68 'ਚ ਪੜ੍ਹਦੇ ਹੁੰਦੇ ਸੀ, ਅਸੀਂ ਇਹਦੇ ਡੇਰੇ 'ਚ ਆਮ ਜਾਂਦੇ ਸੀ। ਹਾਂ ਹਾਂ ਹਾਂ, ਉਹ ਕੁਛ ਵੀ ਨਹੀਂ, ਉਹ ਬਰਾਣਾ ਦਾ ਮੁੰਡਾ ਹੈ, ਉਹਦੇ ਚਾਚੇ ਦੇ ਪੁੱਤ ਰਹਿੰਦੇ ਗੰਗਾ ਨਗਰ, 8 ਜਮਾਤਾਂ ਪਾਸ ਨਹੀਂ ਬਾਬਾ।
ਇਹ ਸਾਰੀਆਂ ਗੱਲਾਂ ਨੂੰ ਸਮਝਣਾ ਪਊਗਾ ਨਾ, ਜੋੜਨਾ ਪਊਗਾ ਨਾ ਆਪਸ 'ਚ। ਹਾਂ ਹੂੰ ਨਹੀਂ, ਉਹ ਚਲੋ ਉਹ ਚਰਚਾ ਹੋ ਗਈ।
ਹਾਂ,
ਇਸ ਸਮੇਂ 'ਚ ਫਿਰ ਆਉਣਾ ਬਾਹਰ ਇਹਨਾਂ ਦਿਨਾਂ 'ਚ ਹੀ ਆਉਣਾ।
ਆ ਗਿਆ ਜੀ ਇਹਨਾਂ ਦਿਨਾਂ 'ਚ, ਹਾਂ ਪੱਕਾ ਵਾਜਿਬਾ ਆਉਣਾ, ਕਿਉਂਕਿ ਉਹਦੇ ਮਗਰ ਲੋਕੀ ਬਹੁਤ ਨੇ।
ਹਾਂ
ਕਿਉਂਕਿ ਲੋਕਾਂ ਦੇ ਵਿੱਚ ਇੱਕ ਗੱਲ ਪ੍ਰਚਾਰਤੀ ਵੀ ਕਲ ਜੇ ਬਾਬਾ ਅੰਦਰ ਨਾ ਜਾਂਦਾ ਤੇ ਬਾਬੇ ਨੇ ਤਾਂ ਸਾਰਾ ਕਲਯੁਗ ਆਪਦੇ ਸਿਰ ਤੇ ਚੱਕ ਲਿਆ, ਜੇ ਬਾਬਾ ਅੰਦਰ ਨਾ ਜਾਂਦਾ ਤੇ ਹਾਹਾਕਾਰ ਮੱਚ ਜਾਣੀ ਸੀ ਦੁਨੀਆ ਦੇ ਵਿੱਚ।
ਹੂੰ
ਸਾਡੇ ਇਲਾਕੇ 'ਚ ਲੋਕੀ ਕਹਿੰਦੇ ਆ, ਜਿਹੜੇ ਵਿਚਾਰੇ ਅਨਪੜ੍ਹ ਨੇ, ਅੰਧ ਵਿਸ਼ਵਾਸ ਕਰਨ ਵਾਲੇ ਨੇ, ਵੀ ਬਾਬੇ ਦੇ ਕਰਕੇ ਹੀ ਸਾਡੀ ਮੁਕਤੀ ਹੋਣੀ ਹੈ, ਕਿਉਂਕਿ ਉਹਨਾਂ ਕੋਲ ਵਿੱਦਿਆ ਹੀ ਨਹੀਂ।
ਹੂੰ ਜੀ ਜੀ।
ਮੁਕਤੀ ਬਾਬਿਆਂ ਤੋਂ ਭਾਲਦੇ ਆ, ਲੁੱਟ ਖਸੁੱਟ ਸਰਕਾਰਾਂ ਕਰਦੀਆਂ, ਤੇ ਜੇ ਕੋਈ ਬੰਦਾ ਉਹਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰਨਗੇ, ਆਖਣਗੇ ਬੰਦਾ ਜੀ ਨਾਸਤਕ ਹੈ, ਬੋਲਦਾ ਜ਼ਿਆਦੇ ਆ, ਹੈਂ, ਇਹਨੂੰ ਪਤਾ ਹੀ ਨਹੀਂ ਕਿਸੇ ਦੀ ਕਦਰ ਕਰਨੀ ਹੈ ਕਿ ਨਹੀਂ।
ਹੂੰ ਜੀ
ਤੇ ਜੇ ਕੋਈ ਚੁੱਪ ਕਰਦਾ ਤੇ ਚੁੱਪ ਤੋਂ ਉਹਨਾਂ ਨੂੰ ਡਰ ਕੋਈ ਨਹੀਂ। ਕਿਸੇ ਬੰਦੇ ਨੂੰ ਵੀ ਕਿਸੇ ਪਹਾੜ ਦੀ ਕੰਦਰ 'ਚ ਭੇਜ ਦੇ, ਉੱਥੇ ਬੈਠਾ ਰਵੇ, ਕਰ ਲੈ ਭਗਤੀ, ਠੀਕ ਨਹੀਂ।
ਜੀ ਹੂੰ ਹੂੰ
ਇਸ ਕਰਕੇ ਸਾਰਾ ਕੁਛ ਰਾਜ ਸੱਤਾ ਦੀਆਂ ਕਰਤੂਤਾਂ, ਹੋਰ ਇੱਥੇ ਕੁਛ ਨਹੀਂ।
ਸਮਝਣਾ ਪੈਣਾ ਇਹਨਾਂ ਨੂੰ, ਸਾਰੀਆਂ 'ਚ ਇੱਕ ਇੱਕ ਕੜੀ ਜੁੜੀ ਹੋਈ ਹੈ ਸਾਰੀ ਇਹ।
ਸਮਝਣਾ ਵਿੱਦਿਆ ਨਾਲ ਪਊਗਾ। ਖਾਰੀ ਕੜੀ ਜੁੜੀ ਹੋਈ ਹੈ। ਤੁਸੀਂ ਐਂ ਲਾ ਲਓ ਵੀ ਯੂਰਪ 'ਚ ਅੱਜ ਵੀ ਕੋਈ ਸਾਧ ਨਹੀਂ।
ਹੂੰ
ਦੁਨੀਆ ਦੇ ਵਿੱਚ 212 ਕਰੋੜ ਈਸਾਈ ਨੇ, ਕਿਸੇ ਇੱਕ ਈਸਾਈ ਸੰਤ ਦਾ ਨਾਂ ਲੈ ਦੇਣ ਵੀ ਆਹ ਈਸਾਈ ਸੰਤ ਹੈ ਜਿਹੜਾ ਇਹ ਬੜਾ ਕਰਾਮਾਤੀ ਆ, ਇੱਕ ਨਹੀਂ।
ਹੂੰ
ਕੱਢ ਦੇਣ। ਇਸਲਾਮ ਹੈ, 140 ਕਰੋੜ ਦੀ ਆਬਾਦੀ, ਕੱਢ ਦੇਣ ਵੀ ਆ ਵੀ ਕਰ ਬਾਬਾ ਬੜਾ ਕਰਾਮਾਤੀ ਆ।
ਇੱਥੇ ਤਾਂ ਰੋਜ਼ ਹੀ ਨਿਕਲ ਆਉਂਦਾ ਕੋਈ ਨਾ ਕੋਈ।
ਆਪਣੇ ਕੋਲ ਰੋਜ਼ ਨਿਕਲਦਾ ਕਰਾਮਾਤੀ। ਅਜੇ ਤੱਕ ਰੋਟੀ ਦੇ ਬੁਰਕੀ ਤੁਸੀਂ ਮੂੰਹ 'ਚ ਪਾਈ ਨਹੀਂ ਹੁੰਦੀ, ਬਾਬਾ ਤੁਹਾਡੀ ਥਾਲੀ 'ਚ ਨੱਚਣ ਲੱਗ ਜਾ ਕੇ ਆ ਕੇ ਵੀ ਬਾਬਾ ਕਰਾਮਾਤੀ ਆ ਗਿਆ। ਹੁੰਦਾ ਖੁਰਾਫਾਤੀ ਹੈ, ਬਣਾ ਦਿੰਦੇ ਆ ਕਰਾਮਾਤੀ। ਤੇ ਆਪਣੇ ਮੁਲਕ ਦੇ ਵਿੱਚ ਇਹ ਕਰਾਮਾਤੀ ਕਿੱਥੋਂ ਆ ਗਏ? ਚਲੋ ਮੰਨ ਲਿਆ ਕਰਾਮਾਤੀ ਹੁਣ, ਫਿਰ ਜਦੋਂ ਕਦੇ ਮੁਲਕ ਤੇ ਹਮਲੇ ਹੋਏ, ਇਹਨਾਂ ਨੇ ਮੁਲਕ ਦੀ ਫਿਰ ਰਾਖੀ ਨਾ ਕੀਤੀ ਕਰਾਮਾਤੀਆਂ ਨੇ?
ਕਰ ਲੈਂਦੇ ਹਾਂ ਹਾਂ
ਕੀਤੀ ਨਾ ਕਰਦੇ, ਬਾਬਰ ਨੇ ਜਾ ਕੇ ਟੰਗੇ ਸੀ ਤੇ ਪੈਂਦੇ ਗਲ ਅੱਗੋਂ।
ਜੀ। ਖੜਦੇ ਉੱਥੇ।
ਬਾਈ ਜੀ, ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੋਟੀ ਹੀ ਕੋਟੀ ਹੀ ਪੀਰ ਵਰਜ ਰਹਾਏ, ਜਬ ਮੀਰੂ ਸੁਣਿਆ ਧਾਇਆ।
ਹੂੰ
ਬੜਾ ਪੀਰਾਂ ਨੇ ਜਾਦੂ ਮਾਰੇ, ਕੋਈ ਮੁਗਲ ਨਾ ਹੋਆ ਅੰਧਾ, ਕਿੰਨਾ ਪਰਚ ਚਲਾਇਆ।
ਜੀ।
ਬਥੇਰੇ ਜਾਦੂ ਮੰਤਰ ਕੀਤੇ, ਕੋਈ ਪਰਚ ਨਹੀਂ ਚੱਲਿਆ, ਢਾਹ ਲਏ ਸਾਰਿਆਂ ਨੇ।
ਹੂੰ
ਪਤਾ ਲੱਗ ਗਿਆ ਵੀ ਇਹਨਾਂ ਦੇ ਪੱਲੇ ਕੱਖ ਨਹੀਂ, ਨਾ ਇਹਨਾਂ ਦੇ ਪੱਲੇ ਰੱਬ ਹੈ, ਨਾ ਇਹਨਾਂ ਦੇ ਪੱਲੇ ਸਬੱਬ ਹੈ, ਤੇ ਨਾ ਇਹਨਾਂ ਦੇ ਪੱਲੇ ਇਨਸਾਨੀਅਤ ਹੈ, ਨਾ ਇਹਨਾਂ ਦੇ ਪੱਲੇ ਤਰਕ ਹੈ, ਨਾ ਬੁੱਧੀ ਹੈ, ਨਾ ਵਿਵੇਕ ਹੈ।
ਜੀ।
ਬਸ ਇਨਸਾਨੀਅਤ ਦੀ ਦੁਸ਼ਮਣੀ, ਅੰਧ ਵਿਸ਼ਵਾਸ ਦੇ ਪੁਤਲੇ ਨੇ ਇਹ।
ਜਿੱਥੇ ਐਡਾ ਵਿਚਾਰ ਪਿਆ ਹੋਵੇ ਸਿੱਖ ਧਰਮ ਦੀ, ਆਪਾਂ ਜਦੋਂ ਗੱਲ ਸਿੱਖ ਸਿਧਾਂਤ ਦੀ ਗੱਲ ਕਰਦੇ ਹਾਂ, ਤੇ ਸਾਡੇ ਸਿੱਖ ਭਾਈਚਾਰਾ ਹੀ ਵੱਧ ਪਖੰਡੀਆਂ ਕੋਲੇ ਡੇਰਿਆਂ 'ਚ ਭੁਗਤ ਜਾਂਦਾ ਹੈ।
ਹਾਂ, ਗੱਲ ਇਸ ਤਰ੍ਹਾਂ ਬੇਟਾ ਵੀ ਕੋਈ ਵੀ ਜਿਹੜਾ ਧਰਮ ਹੈ, ਉਹਦੇ ਵਿੱਚ ਇੱਕ ਪੁਜਾਰੀ ਸ਼੍ਰੇਣੀ ਨੇ ਪੈਦਾ ਹੋਣਾ ਹੀ ਹੋਣਾ,
ਹੂੰ
ਤੇ ਪੁਜਾਰੀ ਸ਼੍ਰੇਣੀ ਤੁਹਾਡੇ ਕਰਮ ਕਾਂਡ ਦੀ ਰਾਖੀ ਕਰਦੀ ਆ। ਉਹਨੂੰ ਕਦੇ ਕਦੇ ਦਾ ਉਹਦਾ ਨਾਮ ਮਰਿਆਦਾ ਰੱਖਣਗੇ,
ਜੀ।
ਠੀਕ ਹੈ ਨਾ, ਕਦੇ ਕਰਮ ਕਾਂਡ ਰੱਖਣਗੇ, ਰਿਚੁਅਲਿਜ਼ਮ ਕਹਿੰਦੇ ਆ ਉਹਨੂੰ।
ਹੂੰ
ਤੇ ਜਿਹੜਾ ਰਿਚੁਅਲਿਜ਼ਮ ਹੁੰਦਾ, ਉਹ ਚ ਸਪਿਰਚੁਅਲਿਜ਼ਮ ਨਹੀਂ ਹੁੰਦਾ, ਉਹ ਚ ਰੂਹਾਨੀਅਤ ਨਹੀਂ ਹੁੰਦੀ।
ਹੂੰ ਜੀ।
ਇਸ ਕਰਕੇ ਧਰਮ ਕੋਈ ਵੀ ਆ ਜੇ, ਉਹ ਜਦੋਂ ਪੁਜਾਰੀ ਸ਼੍ਰੇਣੀ ਜਿਵੇਂ ਜਿਵੇਂ ਵੱਡੀ ਹੁੰਦੀ ਤੁਰੀ ਜਾਊ, ਧਰਮ ਦੀ ਆਤਮਾ ਕਮਜ਼ੋਰ ਹੁੰਦੀ ਤੁਰੀ ਜਾਊ, ਤੇ ਬੰਦਾ ਆਪਣੇ ਚੰਗੇ ਕਰਮ ਜਗ੍ਹਾ ਕਰਨ ਦੀ ਥਾਂ ਵੱਡੀਆਂ ਵੱਡੀਆਂ ਦੇਗਾਂ, ਵੱਡੀਆਂ ਵੱਡੀਆਂ ਸੁੱਖਾਂ ਸੁੱਖ ਕੇ ਤੇ ਆਪਦੇ ਸੁਰਗਾਂ ਦੀ ਜਿਹੜੀ ਟਿਕਟ ਹੈ, ਮਤਲਬ ਨਾ ਡਿਜੀਟਲੀ ਬੁਕਿੰਗ ਕਰਾ ਲੈਂਦਾ ਵੀ ਤੂੰ ਮਗਰੋਂ ਜਾਵੇਂਗਾ, ਤੇਰੀ ਭਾਈ ਸੀਟ ਬੁੱਕ ਆ ਉੱਥੇ ਸਵਰਗ 'ਚ, ਕਰਵਾ ਲੈਂਦੇ ਆ।
ਹੂੰ ਜੀ। ਹਾਂ ਜੀ।
ਇਹ ਕੱਲਾ ਸਿੱਖ ਨਹੀਂ, ਜਿਹੜਾ ਵੀ ਧਰਮ ਹੈ, ਈਸਾਈਆਂ 'ਚ ਕਿੰਨਾ ਵੇਖੋ, ਇਸਲਾਮ 'ਚ ਕਿੰਨਾ, ਆਪਾਂ ਹਿੰਦੂ ਨੂੰ ਆਪਾਂ ਸਾਰੇ ਜਾਣਦੇ ਹਾਂ ਕਿੰਨਾ।
ਹਾਂ ਹਾਂ ਕੋਈ ਵੀ, ਹਾਂ ਜੀ। ਹੂੰ
ਹੁਣ ਵੀ ਕਿੰਨਾ ਜਿਵੇਂ ਕਹਿੰਦੇ ਆ ਵੀ ਡੰਡ ਪਿਆ ਹੋਇਆ, ਬੋਧੀਆਂ 'ਚ ਕਿੰਨਾ, ਜੈਨੀਆਂ 'ਚ ਕਿੰਨਾ ਹੈ, ਤੇ ਪਖੰਡ ਹੀ ਪਖੰਡ ਹੈ, ਸਾਰਾ 'ਚ ਹੋਊਗਾ ਇਹ।
ਹੂੰ ਜੀ।
ਪੁਜਾਰੀ ਸ਼੍ਰੇਣੀ ਨੇ ਇਹੀ ਕੰਮ ਕਰਨਾ, ਪੁਜਾਰੀ ਤੋਂ ਤੁਸੀਂ ਕੋਈ ਉਮੀਦ ਨਹੀਂ, ਕਿਉਂਕਿ ਅਧਿਕਾਰੀ, ਵਪਾਰੀ, ਪੁਜਾਰੀ ਤੇ ਦਰਬਾਰੀ, ਇਹ ਚਾਰ ਬੰਦੇ ਨੇ, ਇਹ ਮਨੁੱਖਤਾ ਵਿਰੋਧੀ ਹੁੰਦੇ ਆ। ਚਰਚ ਤੇ ਸਟੇਟ ਦੋਨੇ ਰਲ ਕੇ ਮਨੁੱਖਤਾ ਦੇ ਵਿਰੋਧੀ ਹੁੰਦੇ ਆ, ਮਨੁੱਖਤਾ ਦੇ ਵਿਵੇਕ ਤੇ ਵਿੱਦਿਆ ਦੇ ਵਿਰੋਧੀ ਹੁੰਦੇ ਆ।
ਜੀ।
ਧਰਮ ਜਿੱਡਾ ਮਰਜ਼ੀ ਵੱਡਾ ਹੋਵੇ, ਪੁਜਾਰੀ ਸ਼੍ਰੇਣੀ ਨੂੰ ਹਮੇਸ਼ਾ ਛੋਟਾ ਕਰ ਦਿੰਦੀ
ਦੀਵੇ ਜਗ ਜਾਣੇ ਨੇ, ਪਰ ਤੁਸੀਂ ਕੀ ਕਹੋਗੇ ਕਿ ਦਿਮਾਗਾਂ ਦੇ ਦੀਵੇ ਜਗਾਉਣੇ ਜ਼ਰੂਰੀ ਨੇ ਕਿ ਕੰਧਾਂ ਤੇ ਜਗਾਉਣੇ ਜ਼ਰੂਰੀ ਨੇ?
ਹੈ। ਜਾਗੇ ਵੇਖੋ ਜੀ, ਦੀਵਾ ਤਾਂ ਜਿਹੜਾ ਹੈਗਾ ਨਾ, ਵਿਵੇਕ ਦਾ ਜਗਣਾ ਚਾਹੀਦਾ, ਦੀਵਾ ਵਿਵੇਕ ਦਾ।
ਹਾਂ, ਇਹ ਸਿੰਪਲ ਹੈ ਨਾ। ਹਾਂ ਜੀ।
ਤੇ ਜਿਹੜੇ ਕੰਧਾਂ ਦੇ ਆਲਿਆਂ 'ਚ ਤੇ ਦਰਵਾਜ਼ਿਆਂ 'ਚ, ਉਹ ਤਾਂ ਜਦੋਂ ਤੇਲ ਮੁੱਕ ਜਾਂਦਾ ਉਦੋਂ ਖਤਮ ਹੋ ਜਾਂਦੇ ਆ। ਹਾਂ, ਧੂੰਆਂ ਪੈਦਾ ਹੋ ਜਾਂਦਾ।
ਇੱਥੇ ਜਗਣਾ ਚਾਹੀਦਾ।
ਹਾਂ, ਦਿਮਾਗ ਦੇ ਵਿੱਚ ਵਿਵੇਕ ਦੇ ਦੀਵੇ ਹਾਂ, ਇਹ ਸਭ ਤੋਂ ਵੱਡੀ ਗੱਲ ਹੈ।
ਜੀ।
ਹਿੰਦੁਸਤਾਨ ਦੇ ਵਿੱਚ ਵਿਵੇਕ ਦਾ ਦੀਵਾ ਹੀ ਚੰਗਾ ਹੈ, ਕਰਮ ਕਾਂਡ ਦਾ ਦੀਵਾ ਬਿਲਕੁਲ ਲੋੜ ਨਹੀਂ ਹੈ।
ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਸਮਾਂ ਦੇਣ ਲਈ।
ਜਿਉਂਦੇ ਰਹੋ।